ਮੇਰਾ ਨਾਮ ਸ਼ਿਵਾਨੀ ਸ਼ਰਮਾ ਹੈ। ਮੈਂ ਅੰਮ੍ਰਿਤਸਰ ਮਹਿਲਾ ਕਾਂਗਰਸ ਡਿਸਟ੍ਰਿਕਟ ਦੀ ਪ੍ਰੈਜ਼ੀਡੈਂਟ ਹਾਂ ਤੇ ਅੱਜ ਅਸੀਂ ਆਪਣੇ ਨਿਊ ਅੰਮ੍ਰਿਤਸਰ ਦੇ ਵਿੱਚ, ਜਿਸ ਵਾਰਡ ਤੋਂ ਮੈਂ ਬਿਲੋਂਗ ਕਰਦੀ ਹਾਂ, ਵਾਰਡ ਨੰਬਰ 35, ਉਹਦੇ ਵਿੱਚ ਤੀਜ ਦਾ ਤਿਉਹਾਰ ਮਨਾ ਰਹੇ ਹਾਂ ਔਰ ਅਸੀਂ ਪੰਜਵਾਂ ਤਿਉਹਾਰ ਪੰਜਵੀਂ ਵਾਰੀ ਮਨਾ ਰਹੇ ਹਾਂ। ਲਗਾਤਾਰ 5 ਸਾਲਾਂ ਤੋਂ ਅਸੀਂ ਇਹ ਤਿਉਹਾਰ ਮਨਾਉਂਦੇ ਆ ਰਹੇ ਹਾਂ।
ਕਿੰਨਾ ਜ਼ਰੂਰੀ ਹੈਗਾ ਤੀਆਂ ਦਾ ਤਿਉਹਾਰ?
ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੋੜਨਾ ਹੈ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਉਹ ਵੈਸਟਰਨ ਕਲਚਰ ਵੱਲ ਵੱਧਦੇ ਜਾ ਰਹੇ ਹੈ। ਜਦ ਤੱਕ ਅਸੀਂ ਇਹੋ ਜਿਹੇ ਤਿਉਹਾਰ ਨਹੀਂ ਮਨਾਵਾਂਗੇ, ਸਾਡੇ ਬੱਚਿਆਂ ਨੂੰ ਆਪਣੇ ਕਲਚਰ ਦਾ ਪਤਾ ਨਹੀਂ ਲੱਗੇਗਾ।
ਬਾਹਰੋਂ ਇੱਕ ਬੱਚਾ ਦੇਖਿਆ ਗਿਆ ਜੀ, ਜਿਵੇਂ ਬਾਹਰ ਉਹਨੂੰ ਇੱਧਰ ਦੀ ਲੈਂਗੁਏਜ ਵੀ ਨਹੀਂ ਆਉਂਦੀ, ਪਰ ਫਿਰ ਵੀ ਇੱਧਰ ਦਾ ਤਿਉਹਾਰ ਦੇਖ ਕੇ, ਇੱਧਰ ਦਾ ਕਲਚਰ ਦੇਖ ਕੇ।
ਇਹ ਸਿਰਫ ਤਾਂ ਹੀ ਹੈ ਕਿਉਂਕਿ ਅਸੀਂ ਲੋਕ ਆਪਣੇ ਬੱਚਿਆਂ ਦੇ ਵਿੱਚ ਆਪਣਾ ਵਿਰਸਾ ਮਰਨ ਨਹੀਂ ਦੇ ਰਹੇ। ਅਸੀਂ ਆਪਣੇ ਵਿਰਸੇ ਨਾਲ ਜੋੜ ਕੇ ਰੱਖਦੇ ਪਏ ਆ। ਭਾਵੇਂ ਸਾਡੇ ਬੱਚੇ ਬਾਹਰ ਚਲੇ ਗਏ, ਪਰ ਅਸੀਂ ਜਿਵੇਂ ਉਹ ਮੇਰੀ ਸਿਸਟਰ ਦੀ ਬੇਟੀ ਸੀ, ਕੈਨੇਡਾ ਤੋਂ ਆਏ ਆ, ਜਿਵੇਂ ਕਿ ਉਹ ਬਾਹਰ ਤੇ ਇੰਗਲਿਸ਼ ਬੋਲਦੇ ਨੇ, ਪਰ ਘਰ ਵਿੱਚ ਮੇਰੀ ਸਿਸਟਰ, ਉਹਦੇ ਮਦਰ ਫਾਦਰ, ਉਹਦੇ ਸਾਰੇ ਜਾਣੇ ਉਹਨਾਂ ਪੰਜਾਬੀ 'ਚ ਗੱਲ ਕਰਦੇ ਆ ਔਰ ਉਹ ਬੱਚੇ ਨੂੰ ਚੰਗੀ ਤਰ੍ਹਾਂ ਪੰਜਾਬੀ ਆਉਂਦੀ ਹੈ, ਸਾਡੇ ਨਾਲੋਂ ਠੇਠ ਪੰਜਾਬੀ ਬੋਲਦਾ ਉਹ ਬੱਚਾ।
ਅੱਜ ਕਿਸ ਤਰ੍ਹਾਂ ਮਨਾਇਆ ਗਿਆ ਤਿਉਹਾਰ?
ਅੱਜ ਨੱਚ ਗਾ ਕੇ ਅਸੀਂ ਇੱਥੇ ਮਿਸ ਤੀਜ, ਮਿਸਿਸ ਤੀਜ ਵੀ ਚੁਣੀ ਹੈ, ਮਾਡਲਿੰਗ ਵੀ ਕੀਤੀ ਹੈ, ਸੋਲੋ ਡਾਂਸ ਵੀ ਹੋਏ ਨੇ ਔਰ ਖਾਣਾ ਵੀ ਇੰਜੋਏ ਕੀਤਾ ਜਾ ਰਿਹਾ। ਮਤਲਬ ਬਹੁਤ ਵਧੀਆ ਤੰਬੋਲਾ ਗੇਮਸ ਖੇਲੀਆਂ, ਹੋਰ ਵੀ ਬੜੀਆਂ ਗੇਮਸ ਸਾਵਣ ਦੇ ਮਹੀਨੇ ਨਾਲ ਰਿਲੇਟਡ ਖੇਡੀਆਂ ਗਈਆਂ ਨੇ।
ਪੰਜਾਬ ਦੇ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਤੀਆਂ ਦਾ ਤਿਉਹਾਰ ਮਨਾਉਣਾ ਚਾਹੀਦਾ?
ਹਾਂ, ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹਾਂਗੀ ਕਿ ਆਪਾਂ ਆਪਣੇ ਕਲਚਰ ਨਾਲ ਜੁੜਨ ਵਾਸਤੇ ਤੀਜ ਦਾ ਤਿਉਹਾਰ ਜ਼ਰੂਰ ਮਨਾਈਏ। ਹੋਰ ਵੀ ਜਿਹੜੇ ਆਪਣੇ ਤਿਉਹਾਰ ਨੇ, ਜਿਵੇਂ ਬੋਲੀਆਂ ਤੁਸੀਂ ਸੁਣ ਰਹੇ ਹੋ ਪਿੱਛੇ ਪੈ ਰਹੀਆਂ ਨੇ, ਇਹ ਬੋਲੀਆਂ ਦਾ ਵਿਰਸਾ ਜਿਹੜਾ ਨਾ ਉਹ ਖਤਮ ਹੋ ਜਾਏਗਾ ਜੇ ਅਸੀਂ ਨਹੀਂ ਮਨਾਵਾਂਗੇ। ਤੇ ਸਾਡਾ ਭੰਗੜਾ ਗਿੱਧਾ ਬੱਚਿਆਂ ਨੂੰ ਪਾਉਣਾ ਨਹੀਂ, ਬੱਚੇ ਸਿਰਫ ਬ੍ਰੇਕ ਡਾਂਸ ਤੇ ਉਹ ਹਿਪ ਹੌਪ ਹੀ ਸਿੱਖਣਗੇ ਬਸ। ਇਸ ਕਰਕੇ ਬਹੁਤ ਜ਼ਰੂਰੀ ਹੈ ਪੰਜਾਬੀ ਕਲਚਰ ਨਾਲ ਆਪਣੇ ਬੱਚਿਆਂ ਨੂੰ ਜੋੜਨਾ। ਉਹਦੇ ਵਾਸਤੇ ਤੀਜ ਦਾ ਤਿਉਹਾਰ ਮਨਾਉਣਾ ਜ਼ਰੂਰੀ ਹੈ, ਕਿਉਂਕਿ ਸਾਡੀ ਜਨਰੇਸ਼ਨ ਤੱਕ ਸਾਨੂੰ ਪਤਾ ਹੈ ਸਾਡਾ ਵਿਰਸਾ ਕੀ ਹੈ, ਪਰ ਅੱਗੇ ਸਹੀ ਵਿਰਸਾ, ਅਗਰ ਬੱਚੇ ਇੰਗਲਿਸ਼ ਸਕੂਲਾਂ 'ਚ ਪੜ੍ਹਦੇ ਆ, ਬੱਚੇ ਆਪਣਾ ਕਲਚਰ ਭੁੱਲ ਜਾਣਗੇ ਜੇ ਅਸੀਂ ਘਰਾਂ 'ਚ ਵੀ ਨਹੀਂ ਸਿਖਾਵਾਂਗੇ ਤੇ।
ਬਹੁਤ ਵਧੀਆ ਲੱਗਾ ਇੱਥੇ ਇਵੈਂਟ ਦੇ ਵਿੱਚ ਆ ਕੇ। ਆਪਾਂ ਦਿਨ ਪਰ ਦਿਨ ਆਪਣੇ ਕਲਚਰ ਨੂੰ ਭੁੱਲਦੇ ਜਾ ਰਹੇ ਹਾਂ ਔਰ ਸਾਨੂੰ ਲੱਗਦਾ ਹੈ ਕਿ ਸਾਨੂੰ ਹਰ ਵਾਰ ਇੱਦਾਂ ਦੇ ਇਵੈਂਟਸ ਕਰਨੇ ਚਾਹੀਦੇ ਨੇ ਤਾਂ ਕਿ ਬੱਚੇ ਸਾਡੇ ਇਹਨਾਂ ਚੀਜ਼ਾਂ ਦੇ ਨਾਲ ਜੁੜੇ ਰਹਿਣ, ਸਾਡੇ ਕਲਚਰ ਦੇ ਨਾਲ। ਸਾਰੇ ਬੱਚੇ ਬਾਹਰ ਚਲੇ ਜਾਣਗੇ ਤੇ ਪੰਜਾਬ ਨੂੰ ਮਤਲਬ ਕੌਣ ਦੇਖੇਗਾ ਮਤਲਬ। ਸੋ ਆਪਾਂ ਵੀ 11 ਅਗਸਤ ਨੂੰ ਆਪਣਾ ਇਵੈਂਟ ਕਰ ਰਹੇ ਹਾਂ ਫੋਰ ਲੀਵਸ ਹੋਟਲ ਦੇ ਵਿੱਚ, ਤੇ ਬੇਨਤੀ ਹੈ ਕਿ ਉੱਥੇ ਵੀ ਸਾਰੇ ਆਉਣ ਤੇ ਆ ਕੇ ਬਸ ਸਾਡੇ ਕਲਚਰ ਨੂੰ ਦੇਖੋ, ਕਿੱਦਾਂ ਦਾ ਸਾਡਾ ਕਲਚਰ ਹੈਗਾ ਵਾ।
ਲੱਗਦਾ ਕਿ ਧੀਆਂ ਤੀਆਂ ਦੇ ਤਿਉਹਾਰਾਂ ਤੋਂ ਦੂਰ ਹੁੰਦੀਆਂ ਜਾ ਰਹੀਆਂ, ਮਾਡਰਨ ਜ਼ਮਾਨਾ ਆ ਗਿਆ ਜੀ।
ਹਾਂਜੀ, ਸਾਡੇ ਕੱਪੜਿਆਂ 'ਚ, ਰਹਿਣ ਸਹਿਣ, ਖਾਣ ਪੀਣ 'ਚ ਬਹੁਤ ਫਰਕ ਆਈ ਜਾ ਰਿਹਾ ਹੈ। ਆਪਾਂ ਮਾਡਰਨ ਹੁੰਦੇ ਜਾ ਰਹੇ ਹਾਂ, ਆਪਣੇ ਕਲਚਰ ਨੂੰ ਭੁੱਲਦੇ ਜਾ ਰਹੇ ਹਾਂ ਔਰ ਮੈਨੂੰ ਲੱਗਦਾ ਕਿ ਸਾਨੂੰ ਇਹ ਸਭ ਕੁਝ ਯਾਦ ਰੱਖਣ ਲਈ ਇਵੈਂਟ ਕਰਨੇ ਚਾਹੀਦੇ।
ਮੇਰਾ ਨਾਮ ਹੈਗਾ ਰਮਨੀਤ ਕੌਰ। ਬਹੁਤ ਮਜ਼ਾ ਆ ਰਿਹਾ, ਬਹੁਤ ਵਧੀਆ ਲੱਗ ਰਿਹਾ ਤੀਆਂ ਦਾ ਫੰਕਸ਼ਨ ਕਰਦੇ ਹੋਏ, ਕਿਉਂਕਿ ਸਾਰੀਆਂ ਧੀਆਂ ਮੁਟਿਆਰਾਂ ਸਾਰੀਆਂ ਖੜੀਆਂ ਆਈਆਂ ਨੇ ਤੇ ਇੰਜੋਇਮੈਂਟ ਕਰ ਰਹੇ ਆ। ਬਹੁਤ ਮਜ਼ਾ ਆ ਰਿਹਾ, ਬੱਚੇ ਵੀ ਇੰਜੋਏ ਕਰਦੇ ਪਏ ਆ।
ਕਿੰਨਾ ਕੁ ਜ਼ਰੂਰੀ ਹੈ ਤਿਉਹਾਰ ਮਨਾਉਣਾ?
ਬਹੁਤ ਜ਼ਰੂਰੀ, ਬਹੁਤ ਜ਼ਰੂਰੀ। ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਹੈ ਨਾ ਕਿ ਪੰਜਾਬੀ ਕਲਚਰ ਨਾਲ ਜੁੜਨਾ ਚਾਹੀਦਾ।
ਰਿਫਰੈਸ਼ਮੈਂਟ ਲੈ ਰਹੇ ਹੋ, ਉਹ
ਅਸੀਂ ਅੱਜ ਬਹੁਤ ਖੁਸ਼ ਹਾਂ ਕਿ ਸਾਡੀਆਂ ਭੈਣਾਂ ਨੇ ਅੱਜ ਤੀਜਾਂ ਦਾ ਤਿਉਹਾਰ ਮਨਾਇਆ ਹੈ, ਕਿਉਂਕਿ ਅਸੀਂ ਆਪਣੇ ਵਿਰਸੇ ਨੂੰ ਭੁੱਲਦੇ ਜਾ ਰਹੇ ਹਾਂ। ਸਾਲ ਪਿੱਛੋਂ ਸਾਨੂੰ ਇਹ ਜਿਹੜਾ ਤਿਉਹਾਰ ਆਉਂਦਾ ਹੈ, ਬੜਾ ਹੀ ਅੱਛਾ ਲੱਗਦਾ ਜਦੋਂ ਅਸੀਂ ਸਾਰੇ ਇਕੱਠੇ ਹੋ ਕੇ ਇਹ ਮਨਾਉਂਦੇ ਹਾਂ। ਖਾਸ ਕਰਕੇ ਸ਼ਿਵਾਨੀ ਤੇ ਸੰਦੀਪ ਜੀ ਦਾ ਬਹੁਤ ਯੋਗਦਾਨ ਹੈ, ਜਿਹੜੇ ਅੱਗੇ ਲੱਗ ਕੇ ਇਹਨੂੰ ਮਨਾਉਂਦੇ ਆ, ਕਿਉਂਕਿ ਸਾਡੇ ਜਿਹੜੇ ਬੱਚੇ ਆ ਨਾ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਕਿ ਇਹ ਚੀਜ਼ਾਂ ਕੀ ਹੁੰਦੀਆਂ। ਨਾ ਉਹਨਾਂ ਨੂੰ ਪੰਜਾਬੀ ਪਤਾ ਹੈ, ਨਾ ਉਹਨਾਂ ਨੂੰ ਬੋਲੀਆਂ ਪਤਾ ਹੈ। ਤੇ ਜਦੋਂ ਇਹ ਤਿਉਹਾਰ ਮਨਾਉਂਦੇ ਆ, ਬੱਚੇ ਵੀ ਦੇਖਦੇ ਆ, ਬਹੁਤ ਖੁਸ਼ ਹੁੰਦੇ ਆ। ਕਿ ਫਿਰ ਪੁੱਛਦੇ ਆ, "ਦਾਦੀ, ये कैसे होता था? हमने तो कभी देखा नहीं।" ਫਿਰ ਇਹ ਕਹਿੰਦੇ, "नहीं, देखो, हम आपको दिखाते हैं कैसे लगता है ये।"
ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ ਕਿ ਜਿਹੜੇ ਬੱਚੇ
ਜ਼ਰੂਰ ਹੋਣਾ ਚਾਹੀਦਾ ਇਹ ਪ੍ਰੋਗਰਾਮ ਤੇ ਜ਼ਰੂਰ ਹੋਣਾ ਚਾਹੀਦਾ ਹੈ। ਅਸੀਂ ਤੇ ਇਹ ਕਹਿੰਦੇ ਹਾਂ, ਜਿਹੜਾ ਸਾਲ ਪਿੱਛੋਂ ਆਉਂਦਾ ਨਾ, 6 ਮਹੀਨੇ ਬਾਅਦ ਹੀ ਆ ਜਾਏ, ਤਾਂ ਕਿ ਸਾਡੇ ਬੱਚੇ ਇਹਨੂੰ ਬੜੀ ਖੁਸ਼ੀ ਨਾਲ ਦੇਖਣ।
ਲੱਗਦਾ ਨਵੀਂ ਜਨਰੇਸ਼ਨ ਪੀਂਘਾਂ ਤੋਂ ਦੂਰ ਹੋ ਗਈ, ਅੱਜ ਇੱਕ ਹੋਟਲ ਤੇ ਜਾਂ ਇੱਕ ਡੀਜੇ ਦੇ ਉੱਪਰ ਰਹਿ ਗਈ ਹੁਣ। ਪਹਿਲਾਂ ਪੀਂਘਾਂ ਉੱਪਰ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਸੀ।
ਹਾਂ, ਪਹਿਲਾਂ, ਹਾਂਜੀ, ਹਾਂਜੀ। ਅਸੀਂ ਖੁਦ ਬਚਪਨ ਦੇ ਵਿੱਚ ਸਾਡੇ ਭਰਾ ਸਾਨੂੰ ਪੀਂਘਾਂ ਸਪੈਸ਼ਲ ਪਾ ਕੇ ਦਿੰਦੇ ਸੀ। ਦੋ ਖੰਭੇ ਲਾ ਦੇਣੇ, ਉਹਨਾਂ ਨਾਲ ਪੀਂਘਾਂ ਲਾ ਦੇਣੀਆਂ ਤੇ ਅਸੀਂ ਬੜੇ ਗਾਣੇ ਬੋਲਣੇ। ਹੁਣ ਤੇ ਖੈਰ ਸਾਨੂੰ ਚਲੋ ਗਾਣੇ ਯਾਦ ਵੀ ਨਹੀਂ ਹੈਗੇ। ਨੀ ਮਕੀਨੀ ਮੋਲੀ ਸਾਵਨ ਜਲਦੀ ਆਈਓ ਰੇ, ਬੜਾ ਕੁਝ ਹੁੰਦਾ ਸੀ ਪਹਿਲੇ। ਪਰ ਚਲੋ ਜਿੰਨਾ ਕੁ ਅਸੀਂ ਲੋਕੀ ਕਰ ਸਕਨੇ ਆਂ, ਓਨਾ ਤੇ ਅਸੀਂ ਗੈਦਰਿੰਗ ਕਰ ਲੈਂਦੇ ਆਂ। ਅਸੀਂ ਆਪਣੇ ਬੱਚਿਆਂ ਨੂੰ ਵੀ ਇਹੀ ਸਮਝਾਉਂਦੇ ਆਂ ਕਿ ਦੇਖੋ, ਆਪਣਾ ਵਿਰਸਾ ਕਦੀ ਨਾ ਭੁੱਲਣਾ, ਚਾਹੇ ਤੁਸੀਂ ਕਿਤੇ ਵੀ ਚਲੇ ਜਾਓ। ਜੋ ਪੰਜਾਬੀਆਂ ਦੀ ਅਹਿਮੀਅਤ ਹੈ ਨਾ ਦੁਨੀਆ ਦੇ ਵਿੱਚ, ਕਿਸੇ ਦੀ ਨਹੀਂ ਹੈਗੀ। ਜਿੱਥੇ ਚਲ ਜਾਓ, ਪੰਜਾਬੀਆਂ ਦੀ ਸ਼ਾਨ ਵੱਖਰੀ ਹੈ। ਅਸੀਂ ਕਦੀ ਦਿੱਲੀ ਚਲ ਜਾਈਏ, ਕਿਤੇ ਚਲ ਜਾਈਏ, ਉਹ ਕਹਿਣਗੇ, "ਉਹ ਦੇਖੋ, ਉਹ ਅੰਮ੍ਰਿਤਸਰੋਂ ਆਏ ਜੇ।" ਸਾਨੂੰ ਬੜਾ ਹੀ ਅੱਛਾ ਲੱਗਦਾ ਉਸ ਵੇਲੇ, ਕੋਈ ਸਾਨੂੰ ਪੰਜਾਬੀ ਕਹਿੰਦਾ।
ਪੰਜਾਬੀ ਕਾਇਮ ਰੱਖੀਏ।
ਹਾਂਜੀ, ਤੇ ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਵੀ ਇਹਨੂੰ ਅੱਗੋਂ ਚਲਾਣ ਤੇ ਸਾਡੀ ਸ਼ਾਨ ਬਰਕਰਾਰ ਰੱਖਣ।
ਮੇਰਾ ਨਾਮ ਹੈ ਰਾਜਵਿੰਦਰ ਕੌਰ।
ਕੀ ਕਹਿਣਾ ਚਾਹੋਗੇ ਜੀ?
ਜੀ, ਮੈਂ ਕਹਿੰਦੀ ਅੱਜ ਮੈਂ ਕਮ ਸੇ ਕਮ ਕੋਈ 15 ਸਾਲ ਬਾਅਦ ਇਹ ਪ੍ਰੋਗਰਾਮ ਵੇਖਿਆ। ਸਾਡੇ ਵੀ ਪਿੰਡ ਵਲਟੋਹਾ ਖੇਮਕਰਨ ਲਾਗੇ, ਉੱਥੇ ਤੀਆਂ ਦਾ ਤਿਉਹਾਰ ਲੱਗਦਾ, ਖੀਰ ਪੂੜੇ, ਉੱਥੇ ਬਹੁਤ ਰੌਣਕ ਮੇਲਾ ਲੱਗਦਾ ਜੀ। ਤੇ ਮੈਂ ਜੋ ਨਿਊ ਅੰਮ੍ਰਿਤਸਰ ਆਈ ਨਾ, ਮੈਂ ਪਹਿਲੀ ਵਾਰ ਵੇਖਿਆ ਜੀ ਇਹ।
ਲੱਗਦਾ ਕਿ ਰੌਣਕਾਂ ਘਟ
ਤੇ ਬਹੁਤ ਘਟ ਗਈਆਂ। ਇੱਥੋਂ ਦਾ ਮਜ਼ਾ ਹੀ ਨਹੀਂ ਆਇਆ ਜਿਹੜਾ ਪੰਜਾਬ ਦਾ ਮਜ਼ਾ ਪਿੰਡ ਦਾ।
ਕਿਤੇ ਨਾ ਕਿਤੇ ਲੱਗਦਾ ਨਹੀਂ ਜੀ ਅੱਜ ਕੱਲ੍ਹ ਡੀਜੇ ਤੇ, ਪਹਿਲਾਂ ਤਾਂ ਹੁੰਦੀਆਂ ਸੀ।
ਨਹੀਂ, ਡੀਜੇ ਵਾਲਾ ਵੀ ਵਧੀਆ ਨਹੀਂ, ਜਿਹੜੀ ਗੱਲ ਆਪਣੇ ਮੂੰਹ ਬੋਲੀ ਪਾ ਕੇ ਨੱਚਣਾ ਨਾ, ਉਹਦੀ ਗੱਲ ਹੀ ਵੱਖਰੀ ਹੈ। ਚੂੜੀਆਂ ਤੋੜ ਦੋ, ਨੱਚ ਨੱਚ ਵੇਖੋ ਨਾ, ਚੁੰਨੀ ਕਿੱਧਰ ਗਈ ਹੈ, ਕਮੀਜ਼ ਕਿੱਧਰ ਗਈ ਹੈ, ਨੱਚਣ ਦਾ ਸਵਾਦ ਆਇਆ। ਖੁੱਲ੍ਹ ਕੇ ਨੱਚੋ, ਖੁਸ਼ ਹੋ ਕੇ ਨੱਚੋ, ਕਿਸੇ ਵੱਲ ਇੱਧਰ ਉੱਧਰ ਨਾ ਵੇਖੋ ਵੀ ਕੁਛ ਨੂੰ ਕੋਈ ਵੇਖਣ ਡਿਆ। ਮਜ਼ਾ ਆ ਜਾਂਦਾ ਨੱਚਣ। ਅੱਜ ਕੱਲ੍ਹ ਦਾ ਡੀਜਿਆਂ ਵੀ ਜਾਂਦਾ ਭੰਗੜਾ ਨਹੀਂ ਚੰਗਾ ਲੱਗਦਾ। ਹਾਂਜੀ, ਬਸ ਜੀ।